ਹਾਂ, ਸਾਨੂੰ ਐ ਆ ਵੀਹ ਲੀਟਰ ਤਾਂ ਨਾਰਮਲੀ ਦੇਣਾ ਚਾਹੀਦਾ ਨਾ।
ਵੀਹ ਲੀਟਰ ਤਾਂ ਦੇਣਾ ਹੀ ਚਾਹੀਦਾ ਫਿਰ ਹਨਾ, ਜਦੋਂ ਦੂਜੇ ਸੂਏ ਵਧੀਆ ਚੰਗਾ ਦੁੱਧ ਦਿੱਤਾ ਪਿਆ।
ਹਾਂ ਹਾਂ, ਸੇਵਾ ਵੀ ਬਹੁਤ ਕਰੀ ਹੈਗੀ, ਸੇਵਾ ਵੀ ਚੰਗੀ ਕਰੀ ਵੀ।
ਹਾਂ, ਬਾਕੀ ਸੇ
ਸੀਮਨ ਬਾਈ ਐਮ ਉੱਨੀ ਦਾ ਲੱਗਿਆ ਵਾਗਾ।
ਐਮ ਉੱਨੀ।
ਹਾਂ।
ਇਹ ਮੇਰੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਹੈਗੀ। ਇਸ ਵਾਰ ਇਹਨੇ ਤੀਜਾ ਸੂਆ ਸੂਣਾ, ਤਕਰੀਬਨ ਹਫ਼ਤੇ ਤੋਂ ਦਸ ਦਿਨਾਂ ਦੀ ਹਜੇ ਇਹ ਕੱਚੀ ਹੈਗੀ। ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਏ ਦੇ ਵਿੱਚ। ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਹੈਗੇ। ਚੰਗੇ ਕੱਦ ਕਾਠ ਦੇ ਵਿੱਚ ਆ, ਚੰਗੀ ਸੰਭੀ ਬਲੀ ਹੈਗੀ, ਸਾਰੇ ਪੱਖਾਂ ਤੋਂ ਸੋਹਣੀ ਆ, ਸਾਫ ਸੁਥਰੀ ਹੈਗੀ। ਸਿੰਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ, ਸਾਰੇ ਪੱਖਾਂ ਤੋਂ ਹੀ ਸੋਹਣੀ ਹੈਗੀ। ਤੇ ਬਾਕੀ ਜੋ ਬਣਦੀ ਡਿਟੇਲ ਹੈ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਤੇ ਬਾਕੀ ਜੋ ਰੇਟ ਹੋਊਗਾ ਉਹ ਆਪਾਂ ਵੀਡੀਓ ਦੇ ਵਿੱਚ ਹੀ ਬਾਈ ਤੋਂ ਕਰਾ ਦਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੇ ਆਜੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਜਿੰਦਰ ਹੈ ਬਾਈ, ਪਿੰਡ ਕਾਂਗੜ ਹੈਗਾ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੋਈ ਆ ਨਾ?
ਹਾਂਜੀ ਹਾਂਜੀ, ਘਰ ਦੀ ਹੈ, ਕੱਟੀ ਆ ਆਪਣੀ।
ਠੀਕ ਹੈ, ਕੱਟੀ ਵਾਲੀ ਸੀਗੀ?
ਕੱਟੀ ਵਾਲੀ ਸੀ ਘਰ ਦੀ।
ਠੀਕ ਹੈ। ਤੇ ਇਸ ਵਾਰ ਕਿਹੜਾ ਸੂਆ ਸੂਣਾ ਨੇ?
ਇਹਨੇ ਤੀਜਾ ਸੂਆ ਸੂਣਾ ਵੀਰੇ।
ਠੀਕ ਆ, ਪਹਿਲਾਂ ਦੋ ਸੂਏ ਜਾਣੀ ਆਪਣੇ ਕੋਲੇ ਸੀ, ਆਪਾਂ ਚੋਈ ਆ ਨਾ?
ਹਾਂ, ਆਪਾਂ ਹੀ ਚੋਈ ਆ ਬਾਈ, ਦੋ ਸੂਏ।
ਠੀਕ ਆ। ਤੇ ਦੂਜੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ ਵਾ?
ਹੂੰ। ਦੂਜੇ ਸੂਏ 'ਚ ਵੀਰੇ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਚੋਇਆ ਵਾ ਆਪਣਾ।
ਅਠਾਰਾਂ ਤੋਂ ਉੱਨੀ ਲੀਟਰ ਆਪਾਂ ਜਾਣੀ ਕਿ ਚੋਇਆ ਗਾ।
ਆਪਣਾ ਚੋਇਆ ਵਾ, ਹਾਂਜੀ।
ਠੀਕ ਆ। ਤੇ ਇਸ ਵਾਰ ਫਿਰ ਕੀ ਉਮੀਦ ਆ ਕਿ ਚੰਗੀ ਉਮੀਦ ਹੀ ਆ ਨਾ?
ਹਾਂਜੀ ਹਾਂ, ਸਾਨੂੰ ਐ ਆ ਵੀਹ ਲੀਟਰ ਤਾਂ ਨਾਰਮਲੀ ਦੇਣਾ ਚਾਹੀਦਾ ਨਾ।
ਵੀਹ ਲੀਟਰ ਤਾਂ ਦੇਣਾ ਹੀ ਚਾਹੀਦਾ ਫਿਰ ਹਨਾ, ਜਦੋਂ ਦੂਜੇ ਸੂਏ ਵਧੀਆ ਚੰਗਾ ਦੁੱਧ ਦਿੱਤਾ ਪਿਆ।
ਹਾਂ ਹਾਂ, ਸੇਵਾ ਵੀ ਬਹੁਤ ਕਰੀ ਹੈਗੀ, ਸੇਵਾ ਵੀ ਚੰਗੀ ਕਰੀ ਵੀ।
ਹਾਂ, ਬਾਕੀ ਸੇਵਾ ਚੰਗੀ ਆ, ਉਹ ਤਾਂ ਚਲੋ ਪਤਾ ਲੱਗਦਾ ਹਨਾ ਵੀ ਚੰਗੀ ਸੰਭੀ ਬਲੀ ਹੈਗੀ।
ਹਾਂਜੀ ਹਾਂ। ਹਾਂਜੀ
ਬਾਕੀ ਦੁੱਧ ਸੇਵਾ ਤੇ ਵੀ ਹੁੰਦਾ ਹਨਾ।
ਹਾਂਜੀ ਵੀਰੇ ਹਾਂ।
ਤੇ ਕਿਵੇਂ ਰਹੀ ਆ ਬਾਈ ਊਂ ਜਿਵੇਂ ਆਪਾਂ ਚੋਂਦੇ ਰਹੇ ਆ ਚੋਣ ਚਾਣ ਚ?
ਚੁਆਈ ਚ ਬਹੁਤ ਵਧੀਆ ਵੀਰੇ, ਪੋਲੀ ਧਾਰ ਹੈਗੀ ਤੇ ਊਂ ਵੀ ਕੋਈ ਉਹ ਨਹੀਂ ਗੀ, ਦਿੱਕਤ ਨਹੀਂ ਗੀ, ਖੜ ਕੇ ਵਧੀਆ ਮਿਲਦੀ ਹੈਗੀ।
ਅੱਛਾ ਠੀਕ ਆ, ਚੋ ਕੋਈ ਲਵੇ
ਕੋਈ ਮਰਜ਼ੀ ਚੋਲੇ, ਕੋਈ ਚੱਕਰ ਨਹੀਂ।
ਤੇ ਦੁੱਧ ਦੇ ਕਿੰਨਾ ਕੁ ਟਾਈਮ ਗਈ ਸੀਗੀ?
ਦੁੱਧ ਇਹ ਵੀਰੇ ਮੰਨ ਲਓ ਬਈ ਜਦੋਂ ਗੱਭਣ ਹੋਈ ਆ ਉਦੋਂ ਪੰਜ ਛੇ ਮਹੀਨੇ ਤੱਕ ਦਿੱਤਾ ਗਾ, ਤਿੰਨ ਮਹੀਨਿਆਂ ਤੋਂ ਗੱਭਣ ਹੋਈ ਆ।
ਠੀਕ ਆ, ਵੀ ਮਤਲਬ ਦੇ ਗਈ ਸੀ ਲੰਮਾ ਸਮਾਂ ਹਨਾ।
ਹਾਂ ਹਾਂ।
ਠੀਕ ਆ। ਤੇ ਥਣਾ ਥੁਣਾ ਨੰਗੋ ਕਿਵੇਂ ਹੈਗੀ?
ਥਣਾ ਦੀ ਸਾਫ ਆ ਵੀਰੇ ਜਮਾ, ਆਪਦੀ ਤਸੱਲੀ ਕਰ ਲੈਣ, ਕੋਈ ਚੱਕਰ ਨਹੀਂ ਆਪਾਂ ਨੂੰ।
ਸਾਫ ਆ। ਠੀਕ ਆ, ਸਾਰੇ ਪੱਖਾਂ ਤੋਂ ਮਤਲਬ ਤਸੱਲੀ ਅਗਲਾ ਕਰ ਲਿਆ ਹਨਾ।
ਹਾਂ, ਕੋਈ ਕੋਈ ਉਹ ਨਹੀਂ ਗਾ ਚੱਕਰ।
ਠੀਕ ਆ।
ਹੂੰ।
ਤੇ ਜਿਹੜਾ ਬਾਈ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਬਾਈ ਐਮ ਉੱਨੀ ਦਾ ਲੱਗਿਆ ਵਾਗਾ।
ਐਮ ਉੱਨੀ।
ਹਾਂ,
ਇਹ ਮੇਰੇ ਖਿਆਲ ਨਾਲ ਆਪਣਾ ਸਰਕਾਰੀ ਸੀਮਨ ਨਾਭੇ ਵਾਲਿਆਂ ਦਾ ਹਨਾ।
ਨਾਭੇ ਵਾਲਾ ਸਰਕਾਰੀ ਸੀਮਨ ਆ ਬਾਈ।
ਹਾਂ, ਪ੍ਰੋਜਨੀ ਟੈਸਟਡ ਦੋਸਤੋ ਬੁੱਲ ਹੈਗਾ ਉਹ।
ਹਾਂਜੀ।
ਉਹਦਾ ਸੀਮਨ ਲੱਗਿਆ ਵਾ, ਚੰਗੇ ਬੱਚੇ ਆਉਂਦੇ ਆ ਉਹਦੇ, ਦੁੱਧ ਤੇ ਵੀ ਚੰਗੇ ਆਏ ਹੈਗੇ।
ਹੂੰ।
ਤੇ ਉਸ ਬੁੱਲ ਦਾ ਇਹਦੇ ਸੀਮਨ ਲੱਗਿਆ ਵਾ, ਤੇ ਜੇ ਕੱਟੀ ਆਉਂਦੀ ਆ ਤਾਂ ਵਾਧੇ ਵਾਲੀ ਗੱਲ ਹੈਗੀ। ਤੇ ਬਾਕੀ ਬਾਈ ਹੁਣ ਜਿਵੇਂ ਇਹ ਮੱਝ ਚੰਗੀ ਆ ਹਨਾ, ਤੇ ਇਹਦਾ ਕੋਈ ਸੀਮਨ ਦਾ ਆਪਦਾ ਨਹੀਂ ਪਤਾ ਗਾ?
ਨਹੀਂ, ਆਪਾਂ ਨੂੰ ਇਹਦਾ ਨਹੀਂ ਗਾ ਉਹ ਧਿਆਨ ਚ ਵੀ ਕਿਹੜਾ ਸੀਮਨ ਦੀ ਆ।
ਇਹਦਾ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ।
ਹਾਂਜੀ ਹਾਂ।
ਠੀਕ ਆ, ਜਿਹੜਾ ਲੱਗਿਆ ਗਾ ਜਾਣੀ ਉਹ ਐਮ ਉੱਨੀ ਦਾ ਲੱਗਿਆ ਵਾ ਹਨਾ।
ਹਾਂ, ਐਮ ਉੱਨੀ ਦਾ ਲੱਗਾ ਵਾ। ਹੂੰ।
ਠੀਕ ਆ, ਤੇ ਰੇਟ ਕਿੰਨਾ ਕਰਦੇ ਆਪਾਂ?
ਰੇਟ ਇਹ ਵੀਰੇ ਢਾਈ ਲੱਖ ਦੀ ਦੇਣੀ ਆ।
ਠੀਕ ਆ, ਢਾਈ ਲੱਖ ਦੀ ਦੇਣੀ ਆ ਕਿ ਵਿੱਚੋਂ ਮਾਣ ਤਾਣ ਤਾਂ ਹੋ ਜੂਗਾ ਨਾ?
ਮਾਨ ਤਾਨ ਹੋ ਜਾਊਗਾ ਥੋੜਾ ਮੋਟਾ, ਪਰ ਉਹ ਇੰਨੇ ਕੁ ਦੀ ਵੀ ਦੇਣੀ ਆ ਆਪਾਂ ਕਰੀਬ ਹੀ।
ਇੰਨੇ ਹੀ ਦੇਣੀ ਹੈਗੀ ਵੀ ਮਾਣ ਤਾਣ ਹੋ ਜੂ ਵਿੱਚੋਂ ਹਨਾ।
ਹੂੰ। ਹਾਂ।
ਬਾਕੀ ਰੇਟ ਆਪਾਂ ਕਨਫਰਮ ਕਰਤਾ, ਤੇ ਜਿਹਨੂੰ ਫਿੱਟ ਬਹਿੰਦੀ ਹੈ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ।
ਹਾਂਜੀ।
ਬਾਕੀ ਤੁਸੀਂ ਆ ਕੇ ਤਸੱਲੀ ਜ਼ਰੂਰ ਕਰਿਓ, ਜਿਹਨੇ ਪੈਸੇ ਲਾਉਣੇ ਉਹਦਾ ਫਰਜ਼ ਆ ਹਨਾ ਵੀ ਆ ਕੇ ਦੇਖਣਾ। ਤੇ ਮੱਝ ਚੰਗੀ ਆ ਸਾਰੇ ਪੱਖਾਂ ਤੋਂ ਹੀ, ਸੋਹਣੀ ਆ, ਕੱਦ ਕਾਠ ਵੀ ਚੰਗਾ, ਚੰਗੀ ਸੰਭੀ ਬਲੀ ਹੈਗੀ, ਥਣ ਲੇਵੇ ਦੀ ਪੂਰੀ ਸਾਫ਼ ਆ ਗਈ। ਹਜੇ ਦਿਨ ਕਾਫੀ ਪਏ ਆ, ਮੈਂ ਦਾ ਵੀ ਚੰਗਾ ਲੇਵਾ ਤਿਆਰ ਕਰੂਗੀ। ਤੇ ਲੇਵਾ ਬਾਈ ਵਧੀਆ ਤਿਆਰ ਕਰਦੀ ਆ ਨਾ ਮੌਕੇ ਤੇ ਆ ਕੇ ਹਨਾ,
ਪੂਰਾ ਵਧੀਆ ਕਰੂਗੀ ਵੀਰੇ। ਹਾਂ, ਮੌਕੇ ਤੇ ਆ ਕੇ ਕਰਦੀ ਆ ਥੋੜਾ ਜਿਹਾ।
ਉਹ ਮਤਲਬ ਰੱਖੂ ਟਾਈਟ ਹੀ ਹੈ ਨਾ।
ਹਾਂ, ਟਾਈਟ ਰੱਖਦੀ ਆ।
ਠੀਕ ਆ, ਤੇ ਟਾਈਟ ਲੇਵਾ ਹੀ ਚੰਗਾ ਹੁੰਦਾਗਾ, ਨਾਲੇ ਤਾਂ ਕੋਈ ਨੁਕਸ ਨਹੀਂ ਪੈਂਦਾ, ਤੇ ਬਾਕੀ ਦੁੱਧ ਵੀ ਇਹਨਾਂ ਲੇਵਿਆਂ 'ਚ ਹੀ ਨਿਕਲਦਾਗਾ।
ਹੂੰ। ਹਾਂਜੀ। ਹਾਂਜੀ।
ਤੇ ਡਿਟੇਲ ਤੁਹਾਨੂੰ ਸਾਰੀ ਲੈ ਦੀ, ਹੁਣ ਆਪਾਂ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਇੱਕ ਵਾਰੀ, ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਖੋਲ ਲਾ ਬਾਈ, ਥੋੜਾ ਡਰਦੀ ਜ਼ਰੂਰ ਆ, ਤੇ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਤੋਰ ਕੇ ਦਿਖਾਉਣ ਦੀ। ਕੱਦ ਕਾਠ ਬਹੁਤ ਆ, ਤੁਸੀਂ ਦੇਖ ਸਕਦੇ ਹੋ, ਸਿੰਗ ਐਨ ਜਮਾ ਕੁੰਡੇ ਆ, ਫੇਸ ਬਹੁਤ ਸੋਹਣਾ ਗਾ, ਤੇ ਤਕਰੀਬਨ ਝੋਟੀ ਟਾਈਪ ਹੀ ਆ, ਝੋਟੀ ਟਾਈਪ ਹੀ ਕਹਿ ਸਕਦੇ ਆ ਆਪਾਂ। ਤੇ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ। ਇੱਕ ਗੇੜਾ ਹੋਰ ਕਢਾ ਦੀ, ਬੈਕ ਸਾਈਡ ਤੋਂ ਚੜਾਈ ਬਹੁਤ ਹੈਗੀ। ਬਾਕੀ ਉਹ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ ਆ, ਨਾ ਤਾਂ ਛੋਟੇ ਆ ਤੇ ਨਾ ਹੀ ਜ਼ਿਆਦਾ ਵੱਡੇ ਆ। ਬਾਕੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੁਰਦੀ, ਤੇ ਐਨ ਜਮਾ ਝੋਟਿਆਂ ਵਰਗੀ ਪਈ ਆ, ਚੰਗੀ ਸੰਭੀ ਬਲੀ ਆ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ। ਤੇ ਬਾਕੀ ਥਣਾਂ ਦੇ ਵਿੱਚ ਸਪੇਸ ਦੇਖ ਸਕਦੇ ਹੋ, ਸਪੇਸ ਵੀ ਬਹੁਤ ਵਧੀਆ ਹੈਗੀ, ਸਾਰੇ ਪੱਖਾਂ ਤੋਂ ਹੀ ਸਾਫ਼ ਸੁਥਰੀ ਹੈਗੀ, ਤੁਹਾਨੂੰ ਪਸੰਦ ਆਊਗੀ। ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਕ ਵਾਰੀ ਤੁਹਾਨੂੰ ਆਪਾਂ ਥਣ ਕੋਲੋਂ ਦਿਖਾ ਦਿੰਨੇ ਆ, ਥੋੜਾ ਜਿਹਾ ਡਰਦੀ ਤਾਂ ਜ਼ਰੂਰ ਹੈਗੀ ਹੈਗੀ। ਦੇਖ ਸਕਦੇ ਹੋ ਥਣ ਬਹੁਤ ਚੰਗੇ ਆ, ਮੁੱਢ ਮੋਟਾ ਹੈਗਾ, ਥੱਲੇ ਨੂੰ ਪਤਲੇ ਹੁੰਦੇ ਜਾਂਦੇ ਆ, ਤੇ ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ। ਧੰਨਵਾਦ ਐਂਡ ਤੱਕ ਜੁੜਨ ਦੇ ਲਈ।